ਜਾਣੀ ਅਸੀਂ ਜਿੱਦਣ ਤੋਂ ਇੱਥੋਂ ਦੇਖਿਆ, ਡੀਸੀ ਸਾਹਿਬ ਇੱਥੇ ਹੀ ਆ, ਪ੍ਰਧਾਨ ਜੀ ਵੀ, ਸਾਰੇ ਡੀਸੀ ਸਾਹਿਬ ਨਹੀਂ ਇੱਥੋਂ ਗਏ ਤੇ ਐਡੀਐਮ ਸਾਡੇ ਮੈਡਮ, ਉਹ ਭੈਣ ਸਾਡੀ, ਉਹ ਵੀ ਇੱਥੇ ਹੀ ਆ ਉਦਣ ਦੀ। ਹੋਰ ਸਾਡਾ ਪ੍ਰਸ਼ਾਸਨ ਸਾਰਾ ਸਾਥ ਦਿੰਦਾ ਜੀ। ਚਲੋ ਇਹ ਕੁਦਰਤੀ
ਫੇਸਬੁੱਕ ਤੇ ਜਾਂ ਹੋਰ ਕਿਸੇ ਸੋਸ਼ਲ ਮੀਡੀਆ ਤੇ ਆ ਰਿਹਾ ਤੇ ਉਹਨਾਂ ਦਾ ਪੈਨਿਕ ਨਾ ਹੋ ਵੀ ਪ੍ਰਸ਼ਾਸਨ ਦੀ ਪੂਰੀ ਨਿਗਾਹ ਹੈ। ਮੈਂ ਪ੍ਰਸ਼ਾਸਨ ਨੂੰ ਵੀ ਸਲਾਮ ਕਰਦਾ ਦਿਨ ਰਾਤ। ਮੈਂ ਕਹਿੰਦਾ ਡੀਸੀ ਸਾਹਿਬ ਵੀ ਇੱਥੇ ਬੈਠੇ ਆ ਤੇ ਹੋਰ ਵੀ ਜਿਹੜੇ ਪਿੰਡ ਦੇ ਸਰਪੰਚ ਨੇ ਜਾਂ ਨੰਬਰਦਾਰ ਨੇ ਜਾਂ ਹੋਰ ਵੀ ਜਿੰਨੇ ਵੀ ਇੱਥੇ ਕਮੇਟੀਆਂ ਨੇ, ਗੁਰਦੁਆਰਾ ਕਮੇਟੀਆਂ, ਸਾਰੀਆਂ ਇੱਥੇ ਤਤਪਰ ਹੋ ਕੇ ਖੜੀਆਂ ਨੇ ਤੇ ਮੈਂ ਸਮਝਦਾ ਕੋਈ ਪੈਨਿਕ ਹੋਣ ਦੀ ਲੋੜ ਨਹੀਂ।
ਜਿੱਥੇ ਇਹ ਚੱਲਿਆ, ਜਿੱਥੋਂ ਹੁਣ ਇਸ ਟਾਈਮ ਬੰਨ੍ਹ ਟੁੱਟਿਆ, ਇੱਥੇ ਨਹੀਂ ਚੱਲਦਾ ਸੀ ਰੇਤ। ਰੇਤ ਚੱਲਦਾ ਸੀ ਇੱਧਰਲੀ ਸਾਈਡ ਗਾਹਾਂ। ਅਸੀਂ ਗੱਲ ਝੂਠ ਨਹੀਂ ਕਹਾਂਗੇ, ਰੇਤ ਗਾਹਾਂ ਚੱਲਦਾ ਸੀ, ਇੱਥੇ ਕਿਤੇ ਰੇਤਾ ਨਹੀਂ ਚੱਕ ਹੋਇਆ। ਉਹ ਕਹਿਣ ਨੂੰ ਲੋਕ ਬਹੁਤ ਕੁਝ ਕਹਿੰਦੇ ਆ।
ਜਿਹੜਾ ਹਾਲਾਤ ਨੇ ਹਜੇ ਤਾਂ ਅਨੁਕੂਲ ਨੇ, ਪਰ ਪੂਰੀ ਤਿਆਰੀ ਕਰਦਾ ਪਿਆ, ਪੂਰਾ ਯੂਥ ਲੱਗਿਆ ਹੋਇਆ, ਜੇ ਜਿਸ ਹਿਸਾਬ ਨਾਲ ਲੱਗਿਆ ਹੋਇਆ ਵੀ ਅਸੀਂ ਬੰਨ ਬਣਾ ਰਹੇ ਹਾਂ ਵੀ ਪਿੰਡਾਂ ਨੂੰ ਜਿਹੜਾ ਪਾਣੀ ਦੀ ਪਾਣੀ ਨਾ ਜਾ ਸਕੇ। ਜੇ ਬੰਨ ਜਿਵੇਂ ਪਹਿਲਾਂ ਖੁਰਿਆ ਜੇ।
ਤਿੰਨ ਸਾਢੇ ਤਿੰਨ ਸੌ ਕਿੱਲੇ ਦੇ ਕਰੀਬ ਜ਼ਮੀਨ ਡਿੱਗ ਗਈ। ਝੋਨਾ ਲੱਗਿਆ ਹੋਇਆ ਸੀਗਾ, ਝੋਨਾ, ਪਾਪਲਰ, ਬਾਜਰਾ ਵਗੈਰਾ ਜੋ ਵੀ ਸੀ ਸਾਡੇ ਕੋਲ ਆ, ਉਹ ਉੱਥੋਂ ਚੱਲਦਾ ਆਇਆ ਜੀ। ਉਹ ਜਿੱਥੇ ਉਹ ਬਾਂਸ ਜਿਹਾ ਲੱਗਿਆ ਹੋਇਆ, ਉੱਥੋਂ ਚੱਲਦਾ ਆਇਆ। ਦੇਖੋ ਜੀ, ਆਹ ਜਿਹੜਾ ਅੱਧ ਤੱਕ ਦਰਿਆ ਦੇ ਖੇਤ ਸੀਗੇ ਸਾਡੇ। ਹਾਂਜੀ, ਉਸ ਦਿਨ ਤੋਂ ਅੱਜ ਤੋਂ ਮੰਨ ਲਓ ਪੰਦਰਾਂ ਦਿਨ ਤੋਂ ਬਚਾਏ ਬਚਾ ਕਰਦੇ ਆ ਰਹੇ ਹਾਂ। ਪੰਦਰਾਂ ਪੰਦਰਾਂ ਦਿਨ ਹੋ ਗਏ ਸਾਨੂੰ ਘੱਟੋ ਘੱਟ ਇੱਥੇ ਲੱਗਿਆ ਨੂੰ। ਸਾਰੇ ਪਿੰਡਾਂ ਨੂੰ, ਜਿੰਨੇ ਸਾਡੇ ਵੀਹ ਪੱਚੀ ਪਿੰਡ ਮੁੰਡੇ ਇੱਥੇ ਸਾਡੇ ਵੀਰ ਹੁਣੀ ਖੰਨੇ ਪਿੰਡ ਤੋਂ, ਖੰਨੇ ਤੋਂ ਵੀ ਆਏ ਆ, ਸਮਰਾਲੇ ਖੰਨੇ ਤੋਂ।
ਸਸਰਾਲੀ ਬੰਨ, ਸਾਰੇ ਨਜ਼ਰ ਸਸਰਾਲੀ ਬੰਨ ਤੇ ਟਿਕੀ ਹੋਈ ਹੈ, ਕੀ ਬਣਿਆ ਸਸਰਾਲੀ ਬੰਨ ਦਾ। ਕੱਲ ਨਾਜ਼ੁਕ ਸਥਿਤੀ ਹੋ ਗਈ ਸੀਗੀ ਸਸਰਾਲੀ ਕਲੋਨੀ ਦੇ ਵਿੱਚ। ਦੱਸਿਆ ਜਾ ਰਿਹਾ ਸੀਗਾ ਕਿ ਖਬਰਾਂ ਵੀ ਟਰੋਲ ਹੋਈਆਂ ਸੀਗੀਆਂ ਕਿ ਇੱਥੇ ਬੰਨ ਟੁੱਟ ਗਿਆ ਵਾ, ਧੂਸੀ ਬੰਨ ਜਿਹੜੇ ਕੀ ਆ ਪੂਰੀ ਤਰ੍ਹਾਂ ਟੁੱਟ ਚੁੱਕਾ ਵਾ ਤੇ ਖੇਤਾਂ ਦੇ ਵਿੱਚ ਪਾਣੀ ਆ ਚੁੱਕਾ ਵਾ। ਤੇ ਕੱਲ ਪਿੰਡ ਦੇ ਵਿੱਚ ਬਹੁਤ ਹੀ ਜਿਹੜੇ ਕੀ ਆ ਹਾਹਾਕਾਰ ਮਚ ਗਈ ਸੀਗੀ ਤੇ ਰਿੰਗ ਬੰਨ ਤੱਕ ਪਾਣੀ ਆ ਚੁੱਕਾ ਸੀਗਾ। ਤੇ ਉਸ ਤੋਂ ਬਾਅਦ ਇੱਕ ਪ੍ਰਸ਼ਾਸਨ ਦੇ ਵੱਲੋਂ ਪਲਾਨ ਬੀ ਤਿਆਰ ਕੀਤਾ ਪਹਿਲੀ ਹੋਇਆ ਸੀਗਾ, ਆਰਜੀ ਬੰਨ ਬਣਾਇਆ ਸੀਗਾ। ਤੇ ਉੱਥੇ ਹੀ ਜਦੋਂ ਤੁਰੰਤ ਪਾਣੀ ਪਤਾ ਲੱਗਦਾ, ਖੇਤਾਂ 'ਚ ਪਾਣੀ ਭਰਨਾ ਸ਼ੁਰੂ ਹੁੰਦਾ, ਤੇ ਉੱਥੇ ਹੀ ਤੁਰੰਤ ਪਿੰਡ ਵਾਸੀਆਂ ਦੇ ਵੱਲੋਂ ਲਗਾਤਾਰ ਬੋਰੀਆਂ ਬੰਨ੍ਹ ਕੇ ਉੱਥੇ ਬੰਨ ਨੂੰ ਲਾਇਆ ਜਾਂਦਾ ਵਾ ਤਾਂ ਕਿ ਪਾਣੀ ਆਰਜੀ ਬੰਨ ਤੋਂ ਉੱਪਰ ਨਾ ਚੱਲ ਜਾਵੇ। ਮੇਰੇ ਨਾਲ ਇਸ ਵਕਤ ਅ, ਪਿੰਡ ਵਾਸੀ ਮੌਜੂਦ ਨੇ। ਦਰਿਆ ਮੇਰੇ ਪਿੱਛੇ ਵਹਿ ਰਿਹਾ ਵਾ, ਸਪੀਡ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਬੀਤੇ ਦੋ ਤਿੰਨ ਦਿਨਾਂ ਦੇ ਵਿੱਚ ਇਸ ਦਰਿਆ ਨੇ ਕਾਫੀ ਅ, ਇੱਥੇ ਤਬਾਹੀ ਮਚਾਈ ਹੈ। ਖੇਤਾਂ ਦੇ ਖੇਤ ਖਾ ਗਏ ਕਿਸਾਨਾਂ ਦੇ, ਪ- ਪਿੰਡਾਂ ਦੇ ਪਿੰਡ ਖਤਮ ਹੋ ਗਏ ਕਿਸਾਨਾਂ ਦੇ। ਤੇ ਖੇ ਜਿਹੜੇ ਖੇਤ ਨੇ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲਦੇ ਨੇ, ਉਹ ਇਹ ਦਰਿਆ ਜਿਹੜੇ ਕਿ ਆਪਣੇ ਅੰਦਰ ਨਿਕਲ ਗਿਆ। ਮੇਰੇ ਨਾਲ ਕੁਝ ਅ, ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਖਤਰਾ ਟਲਿਆ ਨਹੀਂ ਟਲਿਆ, ਕਿਸ ਤਰ੍ਹਾਂ ਦੀ ਸਥਿਤੀ ਹੈ, ਕੀ ਪੂਰੀ ਅਪਡੇਟ ਹੈ?
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਖਤਰਾ ਤਾਂ ਟਲ ਗਿਆ। ਚਲੋ ਅੱਜ ਤੋਂ ਸੱਤ ਅੱਠ ਦਸ ਦਿਨ ਹੋ ਗਏ ਸਾਨੂੰ ਇੱਥੇ ਲੱਗਿਆਂ ਨੂੰ। ਸਾਡੇ ਪਿੰਡਾਂ ਦੀਆਂ ਪੰਚਾਇਤਾਂ, ਗੁਰਦੁਆਰਿਆਂ ਦੀਆਂ ਕਮੇਟੀਆਂ, ਨਗਰ ਨਿਵਾਸੀ, ਜਿੰਨਾ ਵੀ ਸਾਡਾ ਏਰੀਆ ਆ, ਸਾਰਾ ਇੱਥੇ ਲੱਗਿਆ ਹੋਇਆ ਅਤੇ ਪ੍ਰਸ਼ਾਸਨ ਵੀ ਸਾਡੇ ਨਾਲ ਆ। ਡੀ ਸੀ ਸਾਹਿਬ ਬੜੇ ਹੈਲਪ ਕਰਦੇ ਆ। ਡੀ ਸੀ ਸਾਹਿਬ ਦਿਨ ਭਰ ਇੱਥੇ ਰਹਿੰਦੇ ਆ ਅਤੇ ਚਲੋ ਕਹਿਣ ਨੂੰ ਜੋ ਮਰਜ਼ੀ ਕਹੀ ਜਾਂਦੇ, ਵਿੱਚ ਕਹੀ ਜਾਂਦੇ ਆਉਂਦਾ ਨਹੀਂ, ਜਾਂਦਾ ਨਹੀਂ। ਜਾਣੀ ਅਸੀਂ ਜਿੱਦਣ ਤੋਂ ਇੱਥੋਂ ਦੇਖਿਆ ਡੀ ਸੀ ਸਾਹਿਬ ਇੱਥੇ ਹੀ ਆ, ਪ੍ਰਧਾਨ ਜੀ ਵੀ, ਸਾਰੇ ਡੀ ਸੀ ਸਾਹਿਬ ਨਹੀਂ ਇੱਥੋਂ ਗਏ ਅਤੇ ਐ ਡੀ ਐਮ ਸਾਡੇ ਮੈਡਮ, ਉਹ ਭੈਣ ਸਾਡੀ, ਉਹ ਵੀ ਇੱਥੇ ਹੀ ਆ ਉੱਦਣ ਦੀ। ਹੋਰ ਸਾਡਾ ਪ੍ਰਸ਼ਾਸਨ ਸਾਰਾ ਸਾਥ ਦਿੰਦਾ ਜੀ। ਚਲੋ ਇਹ ਕੁਦਰਤੀ ਆਫਤ ਆ, ਕੁਦਰਤੀ ਆਫਤ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ।
ਕੁਦਰਤ ਦੀ ਆਫਤ ਤੁਸੀਂ ਕਿਹਾ, ਕਿੰਨੇ ਕੁ ਕੁਦਰਤ ਤੁਹਾਡੇ ਖੇਤ ਉਗਲ ਗਿਆ?
ਇਹ ਜੀ ਤਿੰਨ ਸਾਢੇ ਤਿੰਨ ਸੌ ਕਿੱਲੇ ਦੇ ਕਰੀਬ ਜ਼ਮੀਨ ਡਿੱਗ ਗਈ। ਝੋਨਾ ਲੱਗਿਆ ਹੋਇਆ ਸੀਗਾ, ਝੋਨਾ, ਪਾਪਲਰ, ਬਾਜਰਾ ਵਗੈਰਾ ਜੋ ਵੀ ਸੀ ਸਾਡੇ ਕੋਲ, ਆ ਉਹ ਉੱਥੋਂ ਚੱਲਦਾ ਆਇਆ ਜੀ, ਉਹ ਜਿੱਥੇ ਉਹ ਬਾਂਸ ਜਿਹਾ ਲੱਗਿਆ ਹੋਇਆ, ਉੱਥੋਂ ਚੱਲਦਾ ਆਇਆ।
ਹੂੰ
ਦੇਖੋ ਜੀ, ਆਹ ਜਿਹੜਾ ਅੱਧ ਤੱਕ ਦਰਿਆ ਦੇ ਖੇਤ ਸੀਗੇ ਸਾਡੇ ਸਾਡੇ ਲੋਕਾਂ ਦੇ ਜਿਹੜੇ
ਹੂੰ ਕਿਸਾਨ ਪਹਿਲੇ ਹੀ ਕਰਜ਼ੇ ਦੇ ਵਿੱਚ ਹੈ। ਕਿਸਾਨ ਪਹਿਲੇ ਹੀ ਆੜ੍ਹਤੀ ਕੋਲੋਂ ਕਰਜ਼ੇ ਲੈ ਲੈ ਕੇ ਆਪਣੇ ਤੇ ਕਿਸਾਨ ਕਿਸਾਨੀ ਕਰਨ ਆਉਂਦਾ, ਪੁੱਤਾਂ ਵਾਂਗੂ ਪਾਲੀ ਹੁੰਦੀ ਹੈ। ਅੱਜ ਪੁੱਤ ਹੀ ਹੈ ਨਹੀਂ ਗਾ ਅਤੇ ਥੋ ਕਈ ਪੁੱਤ ਰਹਿ ਗਏ ਪਿੱਛੇ ਅਤੇ ਕਈ ਪੁੱਤ ਰੁੜ ਗਏ ਵਿੱਚ ਇਹਦੇ 'ਚ।
ਵਿੱਚ ਤਾਂ ਜੀ ਇੱਦਾਂ ਦੇ ਘਰ ਆ ਜਿਨ੍ਹਾਂ ਦੇ ਕੋਲ ਇੱਧਰਲੀ ਸਾਈਡ ਹੀ ਦੋ ਦੋ ਤਿੰਨ ਤਿੰਨ ਕਿੱਲੇ ਜ਼ਮੀਨ ਸੀਗੀ, ਉਹਨਾਂ ਕੋਲ ਪਰਲੀ ਸਾਈਡ ਵੀ ਜ਼ਮੀਨ ਹੈ ਨਹੀਂ ਬੰਨ੍ਹ ਤੋਂ ਜਾਂ ਪਿੰਡ ਦੇ ਨੇੜੇ ਤੇੜੇ, ਉਹ ਤਾਂ ਜਮ੍ਹਾਂ ਹੀ ਘਰ ਖਤਮ ਹੋ ਗਏ, ਜ਼ੀਰੋ ਹੋ ਗਏ।
ਹੂੰ
ਹੁਣ ਸਾਡੀ ਤਾਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ, ਸੈਂਟਰ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਜਿਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਹੂੰ ਅੱਛਾ, ਅ, ਗੱਲਬਾਤ ਇਹ ਵੀ ਚੱਲ ਰਹੀ ਸੀਗੀ ਕਿ ਰੇਤ ਮਾਫੀਆ ਕਰਕੇ ਕਾਫੀ ਨੁਕਸਾਨ ਹੋਇਆ।
ਸਰ, ਇਹ ਰੇਤ ਮਾਫੀਆ ਕਰਕੇ ਤਾਂ ਮੈਂ ਤੁਹਾਡੀ ਗੱਲ ਸਾਡੀ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਸੁਲਤਾਨਪੁਰ ਟੁੱਟਿਆ ਹੋਇਆ, ਉੱਥੇ ਵੀ ਰੇਤ ਮਾਫੀਆ ਚੱਲਦਾ ਸੀ।
ਹੂੰ
ਇਹ ਤਾਂ ਕੁਦਰਤੀ ਆਫਤ ਆ, ਜਿੱਥੇ ਇਹ ਚੱਲਿਆ, ਜਿੱਥੋਂ ਹੁਣ ਇਸ ਟਾਈਮ ਬੰਨ੍ਹ ਟੁੱਟਿਆ, ਇੱਥੇ ਨਹੀਂ ਚੱਲਦਾ ਸੀ ਰੇਤ।
ਹੂੰ
ਰੇਤ ਚੱਲਦਾ ਸੀ ਇੱਧਰਲੀ ਸਾਈਡ ਗਾਹਾਂ।
ਅੱਛਾ
ਅਸੀਂ ਗੱਲ ਝੂਠ ਨਹੀਂ ਕਹਾਂਗੇ, ਰੇਤ ਗਾਹਾਂ ਚੱਲਦਾ ਸੀ, ਇੱਥੇ ਕਿਤੇ ਰੇਤਾ ਨਹੀਂ ਚੱਕ ਹੋਇਆ।
ਅੱਛਾ।
ਉਹ ਕਹਿਣ ਨੂੰ ਲੋਕ ਬਹੁਤ ਕੁਛ ਕਹਿੰਦੇ ਆ।
ਤੇ ਤੁਹਾਡੇ ਪਿੰਡ ਵਾਸੀ ਕਹਿ ਰਹੇ ਸੀ ਕਿ ਰੇਤ ਤਾਂ ਇੱਥੋਂ ਚੱਕ ਕੇ ਜਾ ਕੇ ਲੈ ਕੇ ਜਾਂਦੇ ਸੀਗੇ ਤੇ ਇੱਥੋਂ ਇੱਥੋਂ ਹੀ ਮਾਰ ਪਈ ਸਾਨੂੰ ਬਹੁਤ।
ਇਸ ਇਸ ਪਿੰਡ ਦਾ ਸਰਪੰਚ ਕਰਮ ਸਿੰਘ ਆ, ਇਸ ਟਾਈਮ ਮੌਜੂਦਾ ਲੰਬੜਦਾਰ ਵੀ ਆ।
ਹੂੰ
ਉਹਨਾਂ ਨੂੰ ਜਾ ਕੇ ਪੁੱਛ ਲਓ ਵੀ ਇੱਥੋਂ ਰੇਤਾ ਚੱਕਿਆ ਸਸਰਾਲੀ ਕਲੋਨੀ 'ਚ? ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇੱਥੋਂ ਰੇਤਾ ਨਹੀਂ ਚੱਲਿਆ।
ਹੂੰ ਹੂੰ
ਜਿੰਨਾ ਰੇਤਾ ਚੱਕ ਹੋਇਆ, ਰੋਡ ਪਿੰਡ ਤੋਂ ਚੱਕ ਆਇਆ, ਉੱਥੇ ਬਿਲਕੁਲ ਸਿੱਧੀ ਬਿਲਕੁਲ ਠੀਕ ਆ ਉੱਥੇ।
ਹੂੰ ਅੱਛਾ, ਉੱਥੇ ਬਿਲਕੁਲ ਠੀਕ ਹੈ ਤੇ ਇਹ ਸਾਰਾ ਰੁੜ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਜੇ ਇਹਦੀ ਸਫਾਈ ਹੋਈ ਹੁੰਦੀ ਹੈ ਨਾ, ਇਹ ਇੱਥੇ ਨੌਬਤ ਨਹੀਂ ਆਣੀ ਸੀ।
ਹੂੰ
ਇਹ ਡੀ ਸੀ ਸਾਹਿਬ ਨੂੰ ਪਹਿਲਾਂ ਚਾਹੀਦਾ ਸੀ। ਹੁਣ ਹੁਣ ਆਪਾਂ ਪਾਰ ਗਏ ਸੀ ਕੱਲ੍ਹ ਪਰਸੋਂ ਮਸ਼ੀਨਾਂ ਲੈ ਕੇ, ਲਸਾੜੇ ਵਾਲਿਆਂ ਨੇ ਮਸ਼ੀਨਾਂ ਲੰਘਣ ਤੋਂ ਰਾਹ ਕਰ ਆਪਾਂ ਨੂੰ ਇਨਕਾਰ ਕਰਤੀ। ਜੇ ਉਹ ਸਾਹਮਣੇ ਇੰਨਾ ਚੱਕ ਹੋ ਜਾਂਦਾ, ਪਾਣੀ ਪਰੇ ਹੋ ਜਾਣਾ ਸੀ।
ਹੂੰ
ਇਹ ਤਾਂ ਕੁਦਰਤੀ ਆਫਤ ਆ, ਕੁਦਰਤੀ ਐਵੇਂ ਆਪਾਂ ਕਿਸੇ ਨੂੰ ਬਲੇਮ ਦੇਈ ਜਾਂਦੇ ਆ।
ਹੂੰ
ਇਹ ਸਾਡਾ ਤਕਰੀਬਨ ਜਿੰਨੀ ਬੈਲਟ ਆ ਸਾਰੀ ਰੇਤੇ ਦਾ ਕੰਮ ਕਰਦੀ ਆ।
ਹੂੰ
ਕਿਹੜਾ ਬੰਦਾ ਨਹੀਂ ਕਰਦਾ? ਸਰਪੰਚ, ਪੰਚ ਸਾਰੇ ਕਰਦੇ ਆ ਰੇਤੇ ਦਾ ਕੰਮ।
ਹੂੰ
ਇਹ ਕੁਦਰਤੀ ਆਫਤ ਆ ਜੀ। ਇਹ ਦੇਖੋ ਜੀ, ਪੰਜ ਸੱਤ ਬੰਦੇ ਤਾਂ ਹੁੰਦੇ ਹੀ ਆ। ਮੈਂ ਵੀ ਕਹਿਣ ਲੱਗ ਜਾਂਦਾ ਐ ਆ ਫਲਾਨਾ ਢੀਂਗੜਾ ਆ, ਜਿਹੜੀ ਗੱਲ ਸਹੀ ਆ ਸਹੀ ਗੱਲ ਕਰੀ, ਆਪਣਾ ਆਪਣਾ ਫਰਜ਼ ਬਣਦਾ, ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ।
ਹੂੰ ਅੱਛਾ ਹੂੰ ਅੱਛਾ, ਹੁਣ ਕਿੰਨੇ ਕੁ ਜ਼ਮੀਨ ਇੱਥੇ ਖਿਸਕ ਚੁੱਕੀ ਹੈ, ਕਿੰਨੇ ਕੁ ਬੰਨ ਜਿਹੜੇ ਤੁਸੀਂ ਮੁਸ਼ੱਕਤ ਨਾਲ ਲਾਏ ਸੀਗੇ ਕਿੰਨੇ ਕੁ ਟੁੱਟ ਚੁੱਕੇ ਨੇ, ਕਿੰਨਾ ਕੁ ਬਚਾਅ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਉਸ ਦਿਨ ਤੋਂ ਅੱਜ ਤੋਂ ਮੰਨ ਲਓ ਪੰਦਰਾਂ ਦਿਨ ਤੋਂ ਬਚਾਏ ਬਚਾਅ ਕਰਦੇ ਆ ਰਹੇ ਹਾਂ। ਪੰਦਰਾਂ ਪੰਦਰਾਂ ਦਿਨ ਹੋ ਗਏ ਸਾਨੂੰ ਘੱਟੋ ਘੱਟ ਇੱਥੇ ਲੱਗਿਆ ਨੂੰ।
ਸਾਰੇ ਪਿੰਡਾਂ ਨੂੰ, ਜਿੰਨੇ ਸਾਡੇ ਵੀਹ ਪੱਚੀ ਪਿੰਡ ਮੁੰਡੇ ਇੱਥੇ ਸਾਡੇ ਵੀਰ ਹੋਣੀ ਖੰਨੇ ਪਿੰਡ ਤੋਂ, ਖੰਨੇ ਤੋਂ ਵੀ ਆਏ ਆ, ਸਮਰਾਲੇ ਖੰਨੇ ਤੋਂ, ਨਾਲ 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 ਦੇ ਪਿੰਡਾਂ ਤੋਂ ਨਹੀਂ ਵੀ, ਸਮਰਾਲੇ ਤੋਂ ਕੋਈ ਖੰਨੇ ਤੋਂ ਬਹੁਤ ਦੂਰ ਦੂਰੋਂ ਆਏ ਹੋਏ ਆ।
ਹੂੰ ਆਰਜੀ ਬੰਨ ਬਣਾਇਆ ਜਾ ਰਿਹਾ ਪੱਕੀ
ਹਾਂਜੀ ਹਾਂਜੀ, ਇਹ ਰਿੰਗ ਬੰਨ ਬਣਦਾ, ਚਲੋ ਪ੍ਰਸ਼ਾਸਨ ਲੱਗਿਆ ਹੋਇਆ ਜੀ, ਬਾਕੀ ਹੋਰ ਸਾਡਾ ਭਾਈਚਾਰਾ ਸਾਰਾ ਲੱਗਿਆ ਹੋਇਆ।
ਹੂੰ ਅੱਛਾ, ਅ, ਮੌਸਮ ਕਿੱਦਾਂ ਦਾ ਰਿਹਾ? ਕਿਉਂਕਿ ਆਉਣ ਵਾਲੇ ਸਮੇਂ 'ਚ ਦੱਸਿਆ ਜਾ ਰਿਹਾ ਨੌ ਤਰੀਕ ਤੱਕ, ਦਸ ਤਰੀਕ ਤੱਕ ਬਰਸਾਤ ਭਾਰੀ ਰਹਿਣੀ ਹੈ।
ਦੇਖੋ ਕਹਿੰਦੇ ਆ ਜੀ, ਹੁਣ ਕੱਲ੍ਹ ਦੋ ਦਿਨ ਮੌਸਮ ਬੜਾ ਵਧੀਆ ਰਿਹਾ। ਮੌਸਮ ਦੇ ਉੱਪਰੋਂ ਮਿਜਾਜ ਜਦੋਂ ਖਰਾਬ ਹੋ ਜਾਂਦੇ ਆ, ਥੱਲੇ ਸੰਗਤ ਵੀ ਹਟ ਜਾਂਦੀ ਆ ਜਦੋਂ ਮੀਂਹ ਪੈ ਜਾਂਦਾ। ਇਹ ਤਾਂ ਹੁਣ ਕੁਦਰਤ ਉੱਪਰੋਂ ਵੀ ਮਹਾਰਾਜ ਕਰੇ ਕਿਰਪਾ, ਇੰਦਰ ਦੇਵਤਾ ਮਿਹਰਬਾਨੀ ਰੱਖੇ।
ਹੂੰ ਦਿਲਬਾਗ ਜੀ, ਅ, ਕੀ ਮੈਸੇਜ ਦੇਣਾ ਚਾਹੋਗੇ, ਸੁਨੇਹਾ ਕੀ ਦੇਣਾ ਚਾਹੋਗੇ? ਕਿਉਂਕਿ ਲੋਕ ਅ, ਅਫਵਾਹਾਂ 'ਤੇ ਬਲੀਵ ਕਰਕੇ ਆਪਣੇ ਵਹੀਕਲ ਚੱਕ ਕੇ ਇੱਥੇ ਆ ਜਾਂਦੇ ਨੇ ਤੇ ਕਾਫੀ ਜਿਹੜਾ ਕਿ ਇੱਥੇ ਹੁੜਦੰਗ ਦੇਖਣ ਨੂੰ ਮਿਲਦਾ, ਕਾਫੀ ਇੱਕ ਇੱਕ ਮਾਹੌਲ ਖਰਾਬ ਸਥਿਤੀ ਦੇਖਣ ਨੂੰ ਮਿਲਦੀ ਹੈ। ਕਈ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਮਾਹੌਲ ਖਰਾਬ ਕਰ ਦਿੰਦੇ ਨੇ।
ਹਾਂਜੀ, ਉਹਨਾਂ ਦੀਆਂ ਹਵਾਵਾਂ ਤੋਂ ਦੂਰ ਰਹੋ। ਮੈਂ ਤਾਂ ਇਹੀ ਬੇਨਤੀ ਕਰਦਾ ਕਿ ਜਿੱਦਾਂ ਤੁਸੀਂ ਭਾਈਚਾਰਾ ਸਾਡਾ ਪੱਤਰਕਾਰ, ਇਹਨਾਂ ਦੇ ਯਕੀਨ ਕਰੋ, ਤੁਸੀਂ ਤੁਸੀਂ ਦੇਖ ਲਈ ਸਥਿਤੀ ਆ ਕੇ, ਬਿਲਕੁਲ ਨੋਰਮਲ ਆ।
ਹੂੰ ਹੂੰ
ਕੱਲ੍ਹ ਦੀ ਅਲੌਸਮੈਂਟਾਂ ਸਾਡੇ ਪਿੰਡ ਪਰਸੋਂ ਦੀਆਂ ਆਉਣ ਲੱਗੀਆਂ ਹੋਈਆਂ ਕਿ ਪਾਣੀ ਫਲਾਨੀ ਜਗ੍ਹਾ ਆ ਗਿਆ, ਫਲਾਣ ਪਾਣੀ ਫਲਾਨੀ ਜਗ੍ਹਾ ਆ ਗਿਆ। ਰਾਤ ਦਿਨ ਪਰ ਰਾਤ ਸਾਰੇ ਸਾਡੇ ਭਾਈਚਾਰਾ ਇੱਥੇ ਤੁਰਿਆ ਫਿਰਦਾ।
ਹੂੰ
ਪਾਣੀ ਚਲੋ ਸੱਚੇ ਪਾਤਸ਼ਾਹ ਦੀ ਕਿਰਪਾ, ਹੁਣ ਵਾਪਸ ਆ ਜੀ ਪਾਣੀ।
ਹੂੰ ਹਾਂਜੀ ਸਾਧ ਸੰਗਤ ਜੀ, ਅੱਜ ਤੁਸੀਂ ਕਿਸ ਤਰ੍ਹਾਂ ਦੀ ਸੇਵਾ ਨਿਭਾ ਰਹੇ ਹੋ ਤੇ ਤੇ ਕੀ ਸਿਚੁਏਸ਼ਨ ਇੱਥੇ ਦੀ?
ਅੱਜ ਸਸਰਾਲੀ ਪਿੰਡ ਜਿਹੜਾ ਬੰਨ ਦਾ ਆਈ ਆ ਪ੍ਰੋਬਲਮ, ਉੱਥੇ ਆਏ ਆ ਤੇ ਮੈਂ ਕਹਿੰਦਾ ਪੰਜਾਬ ਦੀ ਨੌਜਵਾਨੀ ਨੂੰ ਸਲਾਮ ਆ, ਜਿਹੜੀ ਮੈਂ ਕਹਿੰਦਾ ਸਵੇਰ ਦੀ ਲੱਗੀ ਹੋਈ, ਕਿੰਨੇ ਦਿਨਾਂ ਦੀ ਲੱਗੀ ਹੋਈ ਆ। ਤੇ ਪ੍ਰਸ਼ਾਸਨ ਵੀ ਇੱਥੇ, ਚਾਹੇ ਡੀਸੀ ਸਾਹਿਬ ਨੇ, ਚਾਹੇ ਹੋਰ ਪੁਲਿਸ ਪ੍ਰਸ਼ਾਸਨ ਨਾਲ ਲੱਗਿਆ ਹੋਇਆ, ਆਪਣੀ ਆਪਣੀ ਜਿਹੜੀ ਡਿਊਟੀ ਆ ਤਨਦੇਹੀ ਨਾਲ ਨਿਭਾ ਰਹੇ ਆ। ਜਿਹੜਾ ਹਾਲਾਤ ਨੇ ਹਜੇ ਤਾਂ ਅਨੁਕੂਲ ਨੇ, ਪਰ ਪੂਰੀ ਤਿਆਰੀ ਕਰਦਾ ਪਿਆ, ਪੂਰਾ ਯੂਥ ਲੱਗਿਆ ਹੋਇਆ, ਜੇ ਜਿਸ ਹਿਸਾਬ ਨਾਲ ਲੱਗਿਆ ਹੋਇਆ ਵੀ ਅਸੀਂ ਬੰਨ ਬਣਾ ਰਹੇ ਹਾਂ ਵੀ ਪਿੰਡਾਂ ਨੂੰ ਜਿਹੜਾ ਪਾਣੀ ਦੀ ਪਾਣੀ ਨਾ ਜਾ ਸਕੇ। ਜੇ ਬੰਨ ਜਿਵੇਂ ਪਹਿਲਾਂ ਖੁਰਿਆ, ਜੇ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਇੱਦਾਂ ਦੀ ਆਪਦਾ ਆਉਂਦੀ ਆ ਜਾਂ ਕੁਛ ਇੱਦਾਂ ਦੀ ਗੱਲ ਹੁੰਦੀ ਆ, ਤੇ ਪੰਜਾਬ ਦਾ ਯੂਥ ਅੱਜ ਦੇਖ ਲਓ ਇੱਕ ਜਿੱਕ ਹੋ ਕੇ ਖੜਾ। ਤੇ ਪੰਜਾਬ ਦੀ ਨੌਜਵਾਨੀ ਨੂੰ ਅਸੀਂ ਮਾੜਾ ਕਹਿੰਦੇ ਆ, ਤੇ ਅੱਜ ਪੰਜਾਬ ਦੀ ਨੌਜਵਾਨੀ ਦੇਖੋ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀ ਪਈ ਹੈ। ਤੇ ਇਹ ਆ ਪੰਜਾਬ ਦੇ ਅਸਲੀ ਨੌਜਵਾਨ, ਤੇ ਸਲਾਮ ਹੈ ਇਹਨਾਂ ਨੌਜਵਾਨ ਵੀਰਾਂ ਨੂੰ।
ਬਿਲਕੁਲ, ਅ, ਕਿੰਨਾ ਕੁ ਜਾਣੇ ਇੱਥੇ ਸੇਵਾ 'ਚ ਲੱਗੇ ਹੋਏ ਨੇ?
ਤਕਰੀਬਨ ਹਜ਼ਾਰਾਂ ਦੇ ਹਿਸਾਬ ਨਾਲ ਲੱਗੇ ਹੋਏ ਆ, ਜਿੱਥੇ ਜਿੱਥੇ ਜਿਹਨੂੰ ਜੋ ਸੇਵਾ ਮਿਲਦੀ। ਅਸੀਂ ਪਿੱਛੇ ਵੀ ਦੇਖਿਆ ਕੋਈ ਟਰੈਕਟਰ ਟਰਾਲੀਆਂ ਲੈ ਕੇ ਹਜ਼ਾਰਾਂ ਦੇ ਹਿਸਾਬ ਨਾਲ ਆ ਰਿਹਾ। ਤੇ ਮੈਂ ਸਮਝਦਾ ਇੱਥੇ ਜਿਵੇਂ ਅੱਗੇ ਲੋਕਡਾਊਨ ਵੇਲੇ ਕੰਮ ਸੀਗਾ ਵੀ ਕੋਈ ਲੰਗਰ ਦੀ ਕਮੀ ਨਹੀਂ, ਕੋਈ ਪਾਣੀ ਦੀ ਕਮੀ ਨਹੀਂ, ਕੋਈ ਜਿਹਨੂੰ ਜੋ ਸੇਵਾ ਮਿਲਦੀ ਪਈ ਹੈ, ਕੋਈ ਬੋਰੀ ਭਰਨ ਦੀ ਮਿਲੇ, ਚਾਹੇ ਕੋਈ ਬੰਨ੍ਹ ਬਣਾਉਣ ਦੀ ਮਿਲੇ, ਚਾਹੇ ਕੋਈ ਜਾਲੀ ਬੰਨ੍ਹਣ ਦੀ ਮਿਲੇ, ਜਿਹਨੂੰ ਜਿਹੜੀ ਵੀ ਨੌਜਵਾਨ ਨੂੰ ਸੇਵਾ ਮਿਲਦੀ, ਹਰ ਨੌਜਵਾਨ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਰਿਹਾ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਪੈਨਿਕ ਦਾ ਮਾਹੌਲ ਕਰ ਰਿਹਾ ਕਈ ਲੋਕ, ਕਈ ਫੇਕ ਨਿਊਜ਼ ਇੱਦਾਂ ਦੱਸ ਰਹੇ ਨੇ।
ਜੀ। ਲੋਕਾਂ ਨੂੰ ਅਪੀਲ ਹੈ ਵੀ ਜਿਹੜੇ ਰਿਊਮਰਸ ਬਾਕੀ ਹੋਰ ਫੇਸਬੁੱਕ ਤੇ ਜਾਂ ਹੋਰ ਕਿਸੇ ਸੋਸ਼ਲ ਮੀਡੀਆ ਤੇ ਆ ਰਹੇ ਆ, ਤੇ ਉਹਨਾਂ ਦਾ ਪੈਨਿਕ ਨਾ ਹੋ ਵੀ ਪ੍ਰਸ਼ਾਸਨ ਦੀ ਪੂਰੀ ਨਿਗਾਹ ਹੈ।
ਸੋਸ਼ਲ ਮੀਡੀਆ।
ਮੈਂ ਪ੍ਰਸ਼ਾਸਨ ਨੂੰ ਵੀ ਸਲਾਮ ਕਰਦਾ, ਦਿਨ ਰਾਤ ਮੈਂ ਕਹਿੰਦਾ ਡੀਸੀ ਸਾਹਿਬ ਵੀ ਇੱਥੇ ਬੈਠੇ ਆ ਤੇ ਹੋਰ ਵੀ ਜਿਹੜੇ ਪਿੰਡ ਦੇ ਸਰਪੰਚ ਨੇ ਜਾਂ ਨੰਬਰਦਾਰ ਨੇ ਜਾਂ ਹੋਰ ਵੀ ਜਿੰਨੇ ਵੀ ਇੱਥੇ ਕਮੇਟੀਆਂ ਨੇ, ਗੁਰਦੁਆਰਾ ਕਮੇਟੀਆਂ।
ਠੀਕ ਹੈ ਜੀ।
ਸੋ ਬਿਲਕੁਲ ਸਥਿਤੀ ਕੰਟਰੋਲ ਅੰਡਰ ਕੰਟਰੋਲ ਹੈ। ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਦਿਖਾਈਆਂ, ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਤੁਹਾਨੂੰ ਦਿਖਾਈ, ਰਾਤ ਨੂੰ ਵੀ ਦਿਖਾਇਆ ਕਿ ਦੂ- ਅ, ਅ, ਦੂਸਰੀ ਬੰਨ ਕਿੱਦਾਂ ਦੀ ਹੈ, ਕਿੱਦਾਂ ਦੀਆਂ ਨੇ ਤੇ ਕਿੱਦਾਂ ਦੇ ਹਾਲਾਤ ਸੀਗੇ ਰਾਤ ਨੂੰ। ਰਾਤ ਨੂੰ ਆਰਜੀ ਬੰਨ ਵੀ ਲਾਇਆ ਗਿਆ। ਪੰਚਾਇਤ ਦੇ ਮੈਂਬਰਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਕੋਈ ਵੀ ਇੱਥੇ ਆਫਤ ਦੀ ਘੜੀ ਨਹੀਂ ਹੈਗੀ ਹੈ। ਲੈਵਲ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਲੈਵਲ ਨੀਚੇ ਨੂੰ ਹੈ, ਰਫਤਾਰ ਉਧਰ ਨੂੰ ਹੈ, ਪਾਸੇ ਨੂੰ ਹੈ, ਕੋਈ ਵੀ ਜ਼ਮੀਨ ਜਿਹੜੀ ਕਿ ਉਹ ਨਹੀਂ ਖ- ਖਿਸਕ ਰਹੀ। ਤੇ ਅ, ਲਗਾਤਾਰ ਜਿਹੜੀ ਕੀ ਹੈ ਪ੍ਰਸ਼ਾਸਨ ਵੀ ਆਰਜੀ ਬਣਾਉਣ ਦੇ ਬੰਨ ਬਣਾ ਰਿਹਾ ਤੇ ਲਗਾਤਾਰ ਸੰਗਤ ਜਿਹੜੀ ਕਿ ਇੱਥੇ ਆਉਂਦੀ ਨਜ਼ਰ ਆ ਰਹੀ ਹੈ। ਤੁਸੀਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਉਧਰਲੇ ਪਾਸੇ ਆਰਜੀ ਬੰਨ ਬਣਾਇਆ ਜਾ ਰਿਹਾ ਹੈ। ਇਹ ਜਿਹੜੇ ਚੜ੍ਹਾਈ ਚੜ੍ਹ ਰਹੇ ਆ ਤੇ ਇਹ ਵੀ ਇੱਕ ਬੰਨ ਹੀ ਹੈ, ਬੰਨ ਬਣਾਇਆ ਗਿਆ ਸੀ ਪਹਿਲੇ, ਕਿਉਂਕਿ ਲਗਾਤਾਰ ਇੱਥੇ ਖਤਰਾ ਮੰਡਰਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਇੱਕ ਅ, ਨਕਸ਼ਾ ਬਣਾਇਆ ਗਿਆ ਕਿ ਉੱਥੇ ਇੱਕ ਬਣਾਇਆ ਜਾਵੇ ਬੰਨ, ਤਾਂ ਕਿ ਪਾਣੀ ਜੇਕਰ ਬਾਈ ਚਾਂਸ ਆਉਂਦਾ ਵਾ ਜਾਂ ਦੁਬਾਰਾ ਬਰਸਾਤ, ਭਾਰੀ ਬਰਸਾਤ ਹੁੰਦੀ ਹੈ ਤੇ ਪਿੱਛੋਂ ਪਾਣੀ ਜਾਂ ਮੌਸਮ ਦਾ ਮਿਜ਼ਾਜ ਬਦਲਦਾ, ਪਿੱਛੋਂ ਡੈਮਾਂ ਦੇ ਵਿੱਚ ਪਾਣੀ ਭਰਦਾ ਵਾ ਜਾਂ ਖਤਰੇ ਨਿਸ਼ਾਨ ਦੇ ਘੰਟੀ ਦੇ ਉੱਪਰ ਆਉਂਦਾ ਵਾ ਤੇ ਡੈਮਾਂ ਵਿੱਚੋਂ ਜੇਕਰ ਪਾਣੀ ਛੱਡਦੇ ਨੇ ਤੇ ਪਾਣੀ ਨ- ਨੁਕਸਾਨ ਨਾ ਕਰੇ, ਇਹ ਦ- ਅ, ਸਤਲੁਜ ਦਰਿਆ ਨੁਕਸਾਨ ਨਾ ਕਰੇ ਪਿੰਡ ਵਾਸੀਆਂ ਦਾ, ਤਾਂ ਹੀ ਇਸ ਆਰਜੀ ਬੰਨ ਨੂੰ ਲਗਾਤਾਰ ਅ, ਪੱਕਾ ਕੀਤਾ ਜਾ ਰਿਹਾ ਵਾ। ਲਗਾਤਾਰ ਜਿਹੜੀ ਕਿ ਜੇਸੀਬੀਆਂ, ਸੰਗਤ ਤੇ ਅਤੇ ਡੇਢ ਕਿਲੋਮੀਟਰ ਦਾ, ਡੇਢ ਦੋ ਢਾਈ ਕਿਲੋਮੀਟਰ ਦਾ ਆਰਜੀ ਬੰਨ ਬਣਾਇਆ ਜਾ ਰਿਹਾ ਪੱਕੀ ਤਰੀਕੇ ਦੇ ਨਾਲ। ਹੁਣ ਦੇਖਣਾ ਇਹ ਹੋਏਗਾ ਕਿ ਕੁਦਰਤ ਰਹਿਮ ਕਰਦਾ ਹੈ ਪੰਜਾਬੀਆਂ ਦੇ ਉੱਤੇ ਕਿ ਨਹੀਂ ਕਰਦਾ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ। ਜੁੜੇ ਰਹੋ Ludhiana Live ਦੇ ਨਾਲ। ਯੁਵਮ ਮੇਰੀ ਰਿਪੋਰਟ, ਧੰਨਵਾਦ।